Jado Guru Nanak ਸੱਚੇ ਪਾਤਸ਼ਾਹ ਜੀ ik ਨਗਰ ਵਿੱਚ ਗਏ ਤਾਂ ਗੁਰੂ ਮਹਾਰਾਜ ਜੀ ਨੇ ik ਬਿਰਧ ਕਿਸਾਨ ਵੇਖਿਆ, ਜਿਹੜਾ ਆਪਣੇ ਬਲਦਾਂ ਨੂੰ ਗਾਲਾਂ ਕੱਢੀ ਜਾਂਦਾ ਸੀ। ਉਹਨੂੰ ਵੇਖ ਕੇ ਗੁਰੂ ਸਾਹਿਬ ਜੀ ਉਹਦੇ ਕੋਲ ਜਾਂਦੇ ਨੇ। ਮਹਾਰਾਜ ਉਸ ਬਿਰਧ ਕਿਸਾਨ ਨੂੰ ਕਹਿੰਦੇ, ਭਾਈ ਤੁਸੀਂ ਚੰਗੇ ਭਲੇ ਹੋ, ਬਜ਼ੁਰਗ ਹੋ, ਤੇ ਤੁਹਾਨੂੰ ਇਹ ਸ਼ੋਭਦਾ ਨਹੀਂ ਕਿ ਤੁਸੀਂ ਇਸ ਬਲਦ ਨੂੰ ਗਾਲਾਂ ਕੱਢੋ। ਜਦੋਂ ਉਹ ਜ਼ਿਮੀਂਦਾਰ ਕਿਸਾਨ ਨੇ ਗੁਰੂ ਪਾਤਸ਼ਾਹ ਜੀ ਦੀ ਇਹ ਗੱਲ ਸੁਣੀ ਤਾਂ ਉਹ ਗੁਰੂ ਸਾਹਿਬ ਜੀ ਨੂੰ ਕਹਿੰਦਾ, ਓ ਬਾਬਾ, ਅੱਗੇ ਚੱਲ, ਇਹ ਜ਼ਿਮੀਂਦਾਰਾਂ ਦਾ ਕੰਮ ਹੈ ਤੇ ਸਾਨੂੰ ਪਤਾ ਹੈ ਕਿ ਅਸੀਂ ਕੀ ਕਰਨਾ ਹੈ। ਮਹਾਰਾਜ ਉਸ ਬਿਰਧ ਕਿਸਾਨ ਨੂੰ ਕਹਿੰਦੇ, ਭਾਈ ਵਾਹਿਗੁਰੂ ਵਾਹਿਗੁਰੂ ਬੋਲੀ ਚੱਲ ਤੇ ਇਹਨਾਂ ਨੂੰ ਹੱਕੀ ਚੱਲ, ਆ ਫਿੱਕਾ ਬੋਲ ਕੇ ਤੈਨੂੰ ਕੋਈ ਲਾਭ ਨਹੀਂ ਹੋਣਾ। ਉਹ ਬਿਰਧ ਕਿਸਾਨ ਗੁਰੂ ਪਾਤਸ਼ਾਹ ਜੀ ਨੂੰ ਕਹਿੰਦਾ, ਆ ਬਲਦ ਵਾਹਿਗੁਰੂ ਵਾਹਿਗੁਰੂ ਕਹਿ ਕੇ ਨਹੀਂ ਸੁਣਦੇ, ਇਹਨਾਂ ਨੂੰ ਗਾਲ ਕੱਢਣੀ ਪੈਂਦੀ ਹੈ ਤੇ ਜਦੋਂ ਅਸੀਂ ਗਾਲ ਕੱਢਦੇ ਹਾਂ ਨਾ, ਇਹ ਤਾਂ ਜਾ ਕੇ ਸੁਣਦੇ ਨੇ ਸਾਡੀ ਗੱਲ। ਇਹਨਾਂ ਨੂੰ ਮਾੜੇ ਫਿੱਕੇ ਬੋਲ ਬੋਲਣੇ ਪੈਂਦੇ ਨੇ, ਤਾਂ ਜਾ ਕੇ ਤੁਰਦੇ ਨੇ। ਮਹਾਰਾਜ ਉਸ ਬਿਰਧ ਕਿਸਾਨ ਨੂੰ ਕਹਿੰਦੇ, ਭਾਈ ਤੁਸੀਂ ਵਾਹਿਗੁਰੂ ਵਾਹਿਗੁਰੂ ਬੋਲੋ, ਤੁਹਾਨੂੰ ਆ ਫਿੱਕਾ ਬੋਲ ਬੋਲਣ ਦੀ ਲੋੜ ਨਹੀਂ ਹੈਗੀ। ਉਹ ਜ਼ਿਮੀਂਦਾਰ ਫੇਰ ਗੁਰੂ ਸਾਹਿਬ ਜੀ ਨੂੰ ਕਹਿੰਦਾ ਹੈ, ਤੁਸੀਂ ਆਪਣੀ ਮਾਲਾ ਫੇਰੋ, ਰੱਬ ਦਾ ਨਾਮ ਲਓ। ਇਹ ਬਲਦਾਂ ਨੂੰ ਜਿੰਨਾ ਚਿਰ ਅਸੀਂ ਗਾਲਾਂ ਨਹੀਂ ਨਾ ਕੱਢਦੇ, ਓਨਾ ਚਿਰ ਇਹ ਕੰਮ ਨਹੀਂ ਕਰਦੇ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਮਝਾਉਣ ਤੋਂ ਬਾਅਦ ਵੀ ਉਹ ਕਿਸਾਨ ਸਮਝਿਆ ਨਾ। ਅਸਲ ਵਿੱਚ ਸਾਧ ਸੰਗਤ ਜੀ ਉਹਦੇ ਭਾਗ ਹਲੇ ਨਹੀਂ ਸੀ ਜਾਗੇ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉੱਥੋਂ ਅੱਗੇ ਚਲੇ ਗਏ। ਕੁਝ ਸਮੇਂ ਬਾਅਦ ਉਸ ਕਿਸਾਨ ਦਾ ਅੰਤਲਾ ਸਮਾਂ ਆਇਆ ਤੇ ਉਹਦੀ ਮੌਤ ਹੋ ਗਈ ਤੇ ਉਹਨੂੰ ਅਗਲਾ ਜਨਮ ਬਲਦ ਦਾ ਮਿਲਿਆ। ਅਸਲ ਵਿੱਚ ਅੰਤਲੇ ਸਮੇਂ ਉਹਦਾ ਧਿਆਨ ਬਲਦਾਂ ਵਿੱਚ ਚਲੇ ਗਿਆ ਤੇ ਗੁਰਬਾਣੀ ਦੇ ਅਨੁਸਾਰ ਅੰਤਲੇ ਸਮੇਂ ਜਿਸ ਚੀਜ਼ ਦੇ ਵਿੱਚ ਸਾਡਾ ਧਿਆਨ ਚਲਿਆ ਜਾਂਦਾ ਹੈ, ਸਾਨੂੰ ਅਗਲਾ ਜਨਮ ਉਸੇ ਤਰੀਕੇ ਦਾ ਮਿਲਦਾ ਹੈ। ਸੋ ਇਸ ਬਿਰਧ ਕਿਸਾਨ ਦਾ ਧਿਆਨ ਅੰਤਲੇ ਸਮੇਂ ਬਲਦਾਂ ਵਿੱਚ ਚਲੇ ਗਿਆ, ਇਸ ਕਾਰਨ ਇਹਨੂੰ ਅਗਲਾ ਜਨਮ ਬਲਦ ਦਾ ਮਿਲ ਗਿਆ। ਜਦੋਂ ਇਹ ਬਲਦ ਬਣਿਆ ਤਾਂ ਇਹਦੇ ਪੁੱਤਰਾਂ ਨੇ ਇਹਨੂੰ ਮੰਡੀ ਵਿੱਚੋਂ ਮੁੱਲ ਖਰੀਦ ਲਿਆ ਤੇ ਘਰੇ ਲੈ ਆਂਦਾ। ਸੋ ਕੁਝ ਸਮੇਂ ਬਾਅਦ ਧੰਨ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀਨ ਦੁਨੀਆ ਨੂੰ ਤਾਰਦੇ ਹੋਏ ਗੁਰੂ ਪਾਤਸ਼ਾਹ ਜੀ ਵਾਪਿਸ ਇਸੀ ਬਿਰਧ ਕਿਸਾਨ ਦੇ ਪਿੰਡ ਵਿੱਚ ਆਉਂਦੇ ਨੇ। ਮਹਾਰਾਜ ਉੱਥੇ ਆ ਕੇ ਵੇਖਦੇ ਨੇ ਵੀ ਇੱਕ ਬਲਦ ਹੈ, ਉਹ ਬਲਦ ਉਹੀ ਹੈ ਜੋ ਪਹਿਲੇ ਇੱਕ ਬਿਰਧ ਕਿਸਾਨ ਸੀ, ਜਿਸ ਦੇ ਨਾਲ ਗੁਰੂ ਪਾਤਸ਼ਾਹ ਜੀ ਦੀ ਵਾਰਤਾ ਹੋਈ ਸੀ। ਅੰਤਰਜਾਮੀ ਪਾਤਸ਼ਾਹ ਜੀ ਨੇ ਉਸੇ ਵਕਤ ਪਛਾਣ ਲਿਆ ਕਿ ਇਹਦਾ ਅੰਤਲੇ ਸਮੇਂ ਧਿਆਨ ਬਲਦਾਂ ਵਿੱਚ ਚਲੇ ਗਿਆ, ਤਾਂ ਹੀ ਇਸ ਨੂੰ ਇਹ ਜੂਨ ਮਿਲ ਗਈ। ਸਾਧ ਸੰਗਤ ਜੀ, ਗੁਰਬਾਣੀ ਦੇ ਵਿੱਚ ਭਗਤ ਤਰਲੋਚਨ ਜੀ ਦਾ ਇੱਕ ਸ਼ਬਦ ਆਉਂਦਾ ਹੈ। ਉੱਥੇ ਭਗਤ ਜੀ ਫਰਮਾਨ ਕਰਦੇ ਨੇ, ਅੰਤ ਕਾਲ ਜੋ ਲਕਸ਼ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਜੇ ਮਨੁੱਖ ਮਰਨ ਵੇਲੇ ਧਨ ਪਦਾਰਥ ਚੇਤੇ ਕਰਦਾ ਹੈ ਤੇ ਇਸੀ ਸੋਚ ਦੇ ਵਿੱਚ ਉਹ ਮਰ ਜਾਂਦਾ ਹੈ, ਤਾਂ ਭਗਤ ਜੀ ਕਹਿੰਦੇ ਨੇ, ਸਰਪ ਜੂਨ ਵਲ ਵਲ ਉਤਰੈ। ਭਾਵ ਉਹਨੂੰ ਮੁੜ ਮੁੜ ਕੇ ਸੱਪ ਦੀ ਜੂਨੀ ਵਿੱਚ ਪੈਣਾ ਪੈਂਦਾ ਹੈ। ਅੱਗੇ ਭਗਤ ਜੀ ਕਹਿੰਦੇ ਨੇ, ਅਰੀ ਬਾਈ ਗੋਬਿੰਦ ਨਾਮ ਮਤ ਬਿਸਰੈ ਰਹਾਉ। ਹੇ ਭੈਣ, ਮੇਰੇ ਲਈ ਅਰਦਾਸ ਕਰ, ਮੈਨੂੰ ਕਦੇ ਪਰਮਾਤਮਾ ਦਾ ਨਾਮ ਨਾ ਭੁੱਲੇ, ਤਾਂ ਜੋ ਅੰਤ ਵੇਲੇ ਵੀ ਉਹ ਪਰਮਾਤਮਾ ਚੇਤੇ ਆਵੇ। ਸਾਧ ਸੰਗਤ ਜੀ, ਸਾਰੀ ਜ਼ਿੰਦਗੀ ਅਸੀਂ ਵਿਸ਼ੇ ਵਿਕਾਰਾਂ ਵਿੱਚ ਕੱਢ ਦਿੰਨੇ ਆ, ਪਰਮਾਤਮਾ ਦਾ ਨਾਮ ਨਹੀਂ ਜਪਦੇ, ਤਾਂ ਅੰਤਲੇ ਸਮੇਂ ਪਰਮਾਤਮਾ ਕਿਵੇਂ ਚੇਤੇ ਆਏਗਾ? ਜੋ ਚੀਜ਼ ਅਸੀਂ ਸਾਰੀ ਜ਼ਿੰਦਗੀ ਕੀਤੀ ਹੈ, ਅੰਤਲੇ ਸਮੇਂ ਸਾਨੂੰ ਉਹੀ ਦਿਖਣਾ ਸਭ ਕੁਝ। ਜੇ ਅਸੀਂ ਅੱਜ ਪਰਮਾਤਮਾ ਦਾ ਨਾਮ ਹਰ ਵੇਲੇ ਸਵਾਸ ਗਰਾਸ ਚੇਤੇ ਕਰਦੇ ਰਹੀਏ, ਤਾਂ ਸਾਧ ਸੰਗਤ ਜੀ, ਜ਼ਰੂਰ ਅੰਤਲੇ ਸਮੇਂ ਸਾਨੂੰ ਪਰਮਾਤਮਾ ਦਾ ਨਾਮ ਚੇਤੇ ਰਹੇਗਾ। ਤਾਂ ਹੀ ਤਾਂ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਹਰ ਸਾਹ ਦੇ ਨਾਲ ਉਸ ਪਰਮਾਤਮਾ ਨੂੰ ਚੇਤੇ ਕਰਦੇ ਰਹੋ, ਕਿਉਂਕਿ ਕੁਝ ਨਹੀਂ ਪਤਾ ਕਿਹੜਾ ਆਖਰੀ ਸਵਾਸ ਹੋਵੇ। ਸੋ ਭਗਤ ਜੀ ਅੱਗੇ ਫਰਮਾਨ ਕਰਦੇ ਨੇ, ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਬੇਸਵਾ ਜੋਨ ਵਲ ਵਲ ਉਤਰੈ। ਭਗਤ ਜੀ ਕਹਿੰਦੇ ਨੇ, ਜੋ ਮਨੁੱਖ ਮਰਨ ਵੇਲੇ ਆਪਣੀ ਇਸਤਰੀ ਨੂੰ ਯਾਦ ਕਰਦੇ ਨੇ ਤੇ ਐਸੀ ਯਾਦ ਕਰਦੇ ਕਰਦੇ ਉਹ ਮਰ ਜਾਂਦੇ ਨੇ, ਤਾਂ ਭਗਤ ਜੀ ਕਹਿੰਦੇ ਨੇ ਉਹ ਮੁੜ ਮੁੜ ਕੇ ਵੇਸਵਾ ਦਾ ਜਨਮ ਲੈਂਦੇ ਨੇ। ਅੱਗੇ ਭਗਤ ਜੀ ਕਹਿੰਦੇ ਨੇ, ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਜੋ ਮਨੁੱਖ ਅੰਤ ਵੇਲੇ ਆਪਣੇ ਪੁੱਤਰਾਂ ਨੂੰ ਯਾਦ ਕਰਦਾ ਰਹਿੰਦਾ ਹੈ ਤੇ ਪੁੱਤਰਾਂ ਨੂੰ ਯਾਦ ਕਰਦਾ ਕਰਦਾ ਮਰ ਜਾਂਦਾ ਹੈ, ਤਾਂ ਭਗਤ ਜੀ ਕਹਿੰਦੇ ਨੇ, ਸੂਕਰ ਜੂਨ ਵਲ ਵਲ ਉਤਰੈ। ਤਾਂ ਉਸ ਬੰਦੇ ਨੂੰ ਵਾਰ-ਵਾਰ ਸੂਅਰ ਦੀ ਜੂਨੀ ਵਿੱਚ ਪੈਣਾ ਪੈਂਦਾ ਹੈ।
ਅੱਗੇ ਭਗਤ ਜੀ ਕਹਿੰਦੇ ਨੇ, ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਜੋ ਮਨੁੱਖ ਅਖੀਰਲੇ ਸਮੇਂ ਤੇ ਆਪਣੇ ਘਰ ਮਹਿਲ ਮਾੜੀਆਂ ਨੂੰ ਚੇਤੇ ਕਰਦਾ ਰਹਿੰਦਾ ਹੈ, ਹੌਕੇ ਲੈਂਦਾ ਉਹਨਾਂ ਦੇ, ਇਹਨਾਂ ਹੌਕਿਆਂ ਵਿੱਚ ਸਰੀਰ ਛੱਡ ਦਿੰਦਾ ਹੈ, ਤਾਂ ਭਗਤ ਜੀ ਕਹਿੰਦੇ ਨੇ, ਪ੍ਰੇਤ ਜੋਨ ਵਲ ਵਲ ਔਤਰੈ। ਉਹ ਮਨੁੱਖ ਮੁੜ ਮੁੜ ਪ੍ਰੇਤ ਬਣਦੇ ਨੇ। ਅੰਤ ਵਿੱਚ ਭਗਤ ਜੀ ਕਹਿੰਦੇ ਨੇ, ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਭਗਤ ਤਰਲੋਚਨ ਜੀ ਇੱਥੇ ਆਖਦੇ ਨੇ, ਜੋ ਮਨੁੱਖ ਅੰਤਲੇ ਸਮੇਂ ਤੇ ਪਰਮਾਤਮਾ ਨੂੰ ਯਾਦ ਕਰਦਾ ਹੈ ਤੇ ਇਸੀ ਯਾਦ ਵਿੱਚ ਟਿਕਿਆ ਹੋਇਆ ਆਪਣਾ ਸਰੀਰ ਤਿਆਗ ਦਿੰਦਾ ਹੈ। ਬਦਿਤ ਤਰਲੋਚਨ ਤੇ ਨਰ ਮੁਕਤਾ, ਪਿਤਾੰਬਰ ਵਾਕੇ ਹਿਰਦੈ ਬਸੈ। ਇੱਥੇ ਭਗਤ ਜੀ ਕਹਿੰਦੇ ਨੇ, ਉਹ ਮਨੁੱਖ ਧਨ, ਇਸਤਰੀ, ਪੁੱਤਰ ਤੇ ਘਰ ਆਦਿਕ ਦੇ ਮੋਹ ਤੋਂ ਆਜ਼ਾਦ ਹੋ ਜਾਂਦਾ ਹੈ ਤੇ ਉਸ ਦੇ ਹਿਰਦੇ ਵਿੱਚ ਪਰਮਾਤਮਾ ਆਪ ਆ ਕੇ ਵਸ ਜਾਂਦਾ ਹੈ। ਸਾਧ ਸੰਗਤ ਜੀ, ਇਹੋ ਜਿਹੇ ਮਨੁੱਖ ਧਰਤੀ ਤੇ ਕੋਈ ਵਿਰਲੇ ਹੀ ਹੁੰਦੇ ਨੇ ਜਿਨ੍ਹਾਂ ਨੂੰ ਅੰਤਲੇ ਸਮੇਂ ਵਿੱਚ ਪਰਮੇਸ਼ਰ ਦਾ ਨਾਮ ਚੇਤੇ ਰਵੇ। ਨਹੀਂ ਤਾਂ ਸਾਧ ਸੰਗਤ ਜੀ, ਸਾਨੂੰ ਕੋਈ ਇਹ ਗੱਲ ਕਹਿ ਜੇ ਵੀ ਤੁਸੀਂ ਕੱਲ੍ਹ ਨੂੰ ਮਰ ਜਾਣਾ ਹੈ, ਸਾਧ ਸੰਗਤ ਜੀ, ਸਾਡੇ ਵਰਗਾ ਬੰਦਾ ਤਾਂ ਬੇਹੋਸ਼ ਹੋ ਕੇ ਥੱਲੇ ਹੀ ਡਿੱਗ ਜੇ, ਪੈਰਾਂ ਥੱਲੋਂ ਜ਼ਮੀਨ ਨਿਕਲ ਜੇ। ਕਿਉਂ? ਕਿਉਂਕਿ ਸਾਧ ਸੰਗਤ ਜੀ, ਸਾਡਾ ਇਸ ਸਰੀਰ ਦੇ ਨਾਲ, ਸਾਡਾ ਇਸ ਸੰਸਾਰ ਦੇ ਨਾਲ ਮੋਹ ਹੀ ਇੰਨਾ ਜ਼ਿਆਦਾ ਪਿਆ ਹੋਇਆ ਹੈ, ਅਸੀਂ ਕਿਸੇ ਵੀ ਚੀਜ਼ ਨੂੰ ਛੱਡ ਨਹੀਂ ਸਕਦੇ। ਤੇ ਮਰਨ ਵੇਲੇ ਉਹ ਸਾਰੀਆਂ ਚੀਜ਼ਾਂ ਸਾਡੇ ਆਸ-ਪਾਸ ਘੁੰਮਦੀਆਂ ਨੇ, ਸਾਨੂੰ ਚੇਤੇ ਆਉਂਦੀਆਂ ਨੇ। ਅੰਤਲੇ ਸਮੇਂ ਫਿਰ ਪਰਮਾਤਮਾ ਦਾ ਨਾਮ ਕਿਵੇਂ ਚੇਤੇ ਆਏਗਾ? ਅੰਤਲੇ ਸਮੇਂ ਪਰਮਾਤਮਾ ਦਾ ਨਾਮ ਤਾਂ ਹੀ ਚੇਤੇ ਆ ਸਕਦਾ ਹੈ ਜੇ ਪਹਿਲਾਂ ਜਪਿਆ ਹੋਏਗਾ। ਜਿਸ ਨੇ ਪਹਿਲਾਂ ਨਾਮ ਜਪਿਆ ਹੀ ਨਹੀਂ, ਪਰਮਾਤਮਾ ਨੂੰ ਚੇਤੇ ਹੀ ਨਹੀਂ ਕੀਤਾ, ਉਹ ਅੰਤਲੇ ਸਮੇਂ ਕਿਵੇਂ ਪਰਮਾਤਮਾ ਨੂੰ ਚੇਤੇ ਕਰ ਸਕਦਾ ਹੈ? ਸੋ ਸਾਧ ਸੰਗਤ ਜੀ, ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਸ ਪਿੰਡ ਵਿੱਚ ਆਉਂਦੇ ਨੇ ਤੇ ਜਦੋਂ ਮਹਾਰਾਜ ਉਸ ਬਲਦ ਨੂੰ ਵੇਖਦੇ ਨੇ ਤਾਂ ਮਹਾਰਾਜ ਪਛਾਣ ਜਾਂਦੇ ਨੇ ਵੀ ਇਹ ਤਾਂ ਉਹੀ ਜੱਟ ਜ਼ਿਮੀਂਦਾਰ ਹੈ ਜਿਸ ਨੂੰ ਗੁਰੂ ਪਾਤਸ਼ਾਹ ਜੀ ਨੇ ਸਮਝਾਇਆ ਸੀ ਤੇ ਜਿਹੜਾ ਬਲਦਾਂ ਨੂੰ ਗਾਲਾਂ ਕੱਢੀ ਜਾਂਦਾ ਸੀ। ਮਹਾਰਾਜ ਉਸ ਬਲਦ ਕੋਲ ਜਾ ਕੇ ਕਹਿੰਦੇ ਨੇ, ਬਜ਼ੁਰਗੋ, ਹਾਲੇ ਵੀ ਸਮਾਂ ਹੈ, ਹਾਲੇ ਵੀ ਪਰਮਾਤਮਾ ਦਾ ਨਾਮ ਜਪ ਲਓ, ਤੁਸੀਂ ਇਹ ਜੂਨਾਂ ਦੇ ਵਿੱਚੋਂ ਬਚ ਜਾਓਗੇ। ਤਾਂ ਉਹ ਬਲਦ ਦੇ ਅੰਦਰੋਂ ਆਵਾਜ਼ ਆਉਂਦੀ ਹੈ ਵੀ ਰੱਬ ਰੱਬ ਕਰਕੇ ਕੀ ਹੋਊਗਾ, ਮੇਰੇ ਪੁੱਤਰਾਂ ਨੇ ਮੈਨੂੰ ਬਾਜ਼ਾਰੋਂ ਖਰੀਦਿਆ ਹੈ ਤੇ ਜੇ ਮੈਂ ਮਰ ਗਿਆ ਤਾਂ ਮੇਰੇ ਪੁੱਤਰਾਂ ਦਾ ਨੁਕਸਾਨ ਹੋ ਜਾਊਗਾ।
ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਤਾਂ ਸਾਨੂੰ ਥਾਵਾਂ ਥਾਵਾਂ ਤੇ ਸਮਝਾਉਂਦੇ ਨੇ, ਪਰ ਅਸੀਂ ਅਗਿਆਨੀ ਅਗਿਆਨ ਵਸ ਹੋ ਕੇ ਗੁਰੂ ਪਾਤਸ਼ਾਹ ਜੀ ਦੀ ਗੱਲ ਨੂੰ ਸਮਝ ਨਹੀਂ ਪਾਉਂਦੇ। ਸੋ ਧੰਨ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਹਦੀ ਇਹ ਗੱਲ ਸੁਣ ਕੇ ਅੱਗੇ ਚਲੇ ਜਾਂਦੇ ਨੇ। ਹੁਣ ਜਦੋਂ ਬਲਦ ਦਾ ਸਮਾਂ ਪੂਰਾ ਹੋ ਗਿਆ, ਉਹਨੂੰ ਅਗਲੀ ਜੂਨ ਕੁੱਤੇ ਦੀ ਮਿਲ ਗਈ। ਉਹ ਉਸ ਜੂਨ ਦੇ ਵਿੱਚ ਵੀ ਆਪਣੇ ਘਰ ਦੇ ਆਲੇ ਦੁਆਲੇ ਹੀ ਹੈ। ਜਦੋਂ ਧੰਨ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਸ ਪਿੰਡ ਵਿੱਚ ਵਾਪਿਸ ਜਾਂਦੇ ਨੇ ਤਾਂ ਗੁਰੂ ਪਾਤਸ਼ਾਹ ਜੀ ਵੇਖਦੇ ਨੇ ਵੀ ਉਹ ਕੁੱਤਾ ਬਣਿਆ ਹੋਇਆ ਹੈ। ਮਹਾਰਾਜ ਉਸ ਨੂੰ ਕਹਿੰਦੇ ਨੇ ਵੀ ਤੈਨੂੰ ਮੁਕਤ ਕਰ ਦਈਏ। ਪਰ ਸਾਧ ਸੰਗਤ ਜੀ, ਇੱਥੇ ਵੇਖੋ ਅਗਿਆਨੀ ਬੰਦੇ ਦੇ ਹਾਲਾਤ। ਉਹ ਆਪਣੇ ਘਰ ਦੇ ਮੋਹ ਵਿੱਚ ਇੰਨਾ ਡੁੱਬਿਆ ਹੋਇਆ ਹੈ, ਉਹਨੂੰ ਕੁਝ ਸਮਝ ਹੀ ਨਹੀਂ ਲੱਗਦੀ। ਉਹ ਕਹਿੰਦਾ, ਮਹਾਰਾਜ ਮੇਰੇ ਪੋਤੇ ਪੋਤੀਆਂ ਆਰਾਮ ਨਾਲ ਸੁੱਤੇ ਪਏ ਨੇ ਅੰਦਰ, ਮੈਂ ਬਾਹਰ ਉਹਨਾਂ ਦੇ ਘਰ ਦੀ ਰਾਖੀ ਕਰਦਾ ਪਿਆ। ਜੇ ਮੈਂ ਇੱਥੋਂ ਚਲਾ ਗਿਆ ਤਾਂ ਇਹਨਾਂ ਦੇ ਘਰ ਦੇ ਵਿੱਚ ਚੋਰੀ ਹੋ ਜਾਏਗੀ, ਇਸ ਲਈ ਮੈਨੂੰ ਆਪਣਾ ਕੰਮ ਕਰਨ ਦਿਓ ਤੇ ਮੈਨੂੰ ਇਸ ਘਰ ਦੀ ਰਾਖੀ ਕਰਨ ਦਿਓ ਤੇ ਤੁਸੀਂ ਆਪਣਾ ਕੰਮ ਕਰੋ। ਸਾਧ ਸੰਗਤ ਜੀ, ਇਹ ਉਹੀ ਕਿਸਾਨ ਹੈ ਜਿਹੜਾ ਪਹਿਲਾਂ ਗੁੱਸੇ ਵਿੱਚ ਬਲਦਾਂ ਨੂੰ ਗਾਲਾਂ ਕੱਢਦਾ ਸੀ, ਹੰਕਾਰ ਵਸ ਹੋ ਕੇ ਗੁਰੂ ਪਾਤਸ਼ਾਹ ਜੀ ਨੂੰ ਫਿੱਕੇ ਬੋਲ ਵੀ ਬੋਲ ਦਿੱਤੇ ਸੀ ਇਹਨੇ ਕਿ ਤੁਸੀਂ ਅੱਗੇ ਚਲੋ, ਤੁਸੀਂ ਸਾਧ ਹੋ, ਆਪਣੀ ਮਾਲਾ ਜਪੋ ਤੇ ਸਾਨੂੰ ਜੱਟ ਜ਼ਮੀਂਦਾਰਾਂ ਨੂੰ ਆਪਣਾ ਕੰਮ ਪਤਾ ਹੈ ਕਿ ਕਿਵੇਂ ਕੰਮ ਕਰੀਦਾ। ਤੇ ਸਾਧ ਸੰਗਤ ਜੀ, ਵੇਖੋ ਕਿਵੇਂ ਇਨਸਾਨ ਤੋਂ ਪਹਿਲਾਂ ਬਲਦ ਬਣਿਆ ਤੇ ਫਿਰ ਕੁੱਤਾ ਬਣ ਗਿਆ, ਪਰ ਹਜੇ ਵੀ ਇਹ ਮੋਹ ਨਹੀਂ ਛੱਡ ਪਾ ਰਿਹਾ ਤੇ ਹਲੇ ਵੀ ਗੁਰੂ ਪਾਤਸ਼ਾਹ ਜੀ ਨੂੰ ਫਿੱਕੇ ਬਚਨ ਬੋਲ ਦਿੰਦਾ ਹੈ ਵੀ ਜਾਓ ਤੁਸੀਂ ਆਪਣਾ ਕੰਮ ਕਰੋ ਤੇ ਮੈਨੂੰ ਆਪਣਾ ਕਰ ਲੈਣ ਦਿਓ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਸ ਸਮੇਂ ਮਰਦਾਨਾ ਜੀ ਨੂੰ ਕਹਿੰਦੇ, ਵੇਖ ਮਰਦਾਨਿਆ, ਕੁਝ ਲੋਕ ਸਮਝਾਏ ਤੇ ਵੀ ਨਹੀਂ ਸਮਝਦੇ। ਸੋ ਇਸ ਵਾਰ ਵੀ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਸ ਪਿੰਡ ਤੋਂ ਅੱਗੇ ਚਲੇ ਜਾਂਦੇ ਨੇ। ਜਦੋਂ ਕੁਝ ਸਮੇਂ ਬਾਅਦ ਉਸ ਕੁੱਤੇ ਦੀ ਮੌਤ ਹੋ ਗਈ, ਹੁਣ ਉਹਨੂੰ ਅਗਲਾ ਜਨਮ ਇੱਕ ਗੰਦੀ ਨਾਲੀ ਦੇ ਕੀੜੇ ਦਾ ਮਿਲਿਆ। ਹੁਣ ਜਗਤ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਜਦੋਂ ਵਾਪਿਸ ਇਸ ਪਿੰਡ ਵਿੱਚ ਆਏ ਤਾਂ ਗੁਰੂ ਮਹਾਰਾਜ ਜੀ ਨੇ ਇਸ ਕੀੜੇ ਨੂੰ ਵੇਖਿਆ। ਮਹਾਰਾਜ ਭਾਈ ਮਰਦਾਨਾ ਜੀ ਨੂੰ ਕਹਿੰਦੇ, ਮਰਦਾਨਾ ਜੀ, ਇਸ ਗੰਦੀ ਨਾਲੀ ਦੇ ਕੀੜੇ ਨੂੰ ਆਪਣੇ ਹੱਥ ਵਿੱਚ ਚੱਕੋ। ਮਰਦਾਨਾ ਜੀ ਕਹਿੰਦੇ, ਮਹਾਰਾਜ ਤੁਹਾਡੀਆਂ ਤਾਂ ਖੇਡਾਂ ਨਿਆਰੀਆਂ ਨੇ, ਤੁਹਾਡੀ ਖੇਡ ਦਾ ਕੁਝ ਨਹੀਂ ਪਤਾ ਲੱਗਦਾ। ਮਹਾਰਾਜ, ਸਾਡਾ ਭਲਾ ਇਸ ਕੀੜੇ ਦੇ ਨਾਲ ਕੀ ਕੰਮ ਹੈ?
ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਾ ਜੀ, ਇਸ ਕੀੜੇ ਦੇ ਨਾਲ ਸਾਡਾ ਜਨਮਾਂ ਜਨਮਾਂ ਦਾ ਕੰਮ ਹੈ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਮਰਦਾਨਾ ਜੀ ਉਸ ਕੀੜੇ ਨੂੰ ਗੁਰੂ ਪਾਤਸ਼ਾਹ ਜੀ ਦੇ ਕੋਲ ਲਿਆਉਂਦੇ ਨੇ। ਮਹਾਰਾਜ ਨੇ ਉਸ ਕੀੜੇ ਨੂੰ ਆਪਣੇ ਹੱਥ ਵਿੱਚ ਲਿਆ ਤੇ ਉਸ ਤੇ ਜਲ ਦਾ ਛਿੱਟਾ ਮਾਰਿਆ ਤੇ ਕਿਹਾ, ਸਤਿਨਾਮ ਸ਼੍ਰੀ ਵਾਹਿਗੁਰੂ। ਗੁਰੂ ਮਹਾਰਾਜ ਜੀ ਨੇ ਉਸ ਕੀੜੇ ਨੂੰ ਉਸੇ ਵਕਤ ਮੁਕਤ ਕਰ ਦਿੱਤਾ। ਮਹਾਰਾਜ ਨੇ ਉਸ ਜੱਟ ਜ਼ਿਮੀਂਦਾਰ ਨੂੰ ਉਸੇ ਵਕਤ ਇਸ ਜੂਨਾਂ ਦੇ ਗੇੜ ਵਿੱਚੋਂ ਕੱਢ ਦਿੱਤਾ। ਮਹਾਰਾਜ ਕਹਿੰਦੇ, ਤੂੰ ਮੁਕਤ ਤਾਂ ਹੋਣਾ ਨਹੀਂ ਸੀ ਚਾਹੁੰਦਾ, ਪਰ ਅਸੀਂ ਤੈਨੂੰ ਮੁਕਤ ਕਰਨਾ ਚਾਹੁੰਦੇ ਸੀ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਇਸ ਸਾਖੀ ਵਿੱਚ ਸਾਨੂੰ ਇਹ ਸਮਝਾਉਂਦੇ ਨੇ ਵੀ ਸਾਨੂੰ ਕਦੇ ਵੀ ਫਿੱਕਾ ਨਹੀਂ ਬੋਲਣਾ ਚਾਹੀਦਾ, ਕਿਉਂਕਿ ਜਿਹੜੇ ਲੋਕ ਫਿੱਕਾ ਬੋਲਦੇ ਨੇ ਉਹਨਾਂ ਦਾ ਤਨ ਮਨ ਸਭ ਫਿੱਕਾ ਹੋ ਜਾਂਦਾ ਹੈ ਤੇ ਉਹਨਾਂ ਦਾ ਜਪਿਆ ਹੋਇਆ ਨਾਮ ਥਾਈਂ ਨਹੀਂ ਪੈਂਦਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਸ਼ਬਦ ਆਉਂਦਾ ਹੈ, ਨਾਨਕ ਫਿੱਕੈ ਬੋਲੀਐ ਤਨ ਮਨ ਫਿੱਕਾ ਹੋਏ। ਹੇ ਨਾਨਕ, ਜੇ ਮਨੁੱਖ ਰੁੱਖਾ ਬਚਨ ਬੋਲਦਾ ਰਹੇ ਤਾਂ ਉਸ ਦਾ ਤਨ ਅਤੇ ਮਨ ਦੋਵੇਂ ਰੁੱਖੇ ਹੋ ਜਾਂਦੇ ਨੇ। ਭਾਵ ਮਨੁੱਖ ਦੇ ਅੰਦਰੋਂ ਪ੍ਰੇਮ ਉੱਡ ਜਾਂਦਾ ਹੈ। ਫਿੱਕੋ ਫਿੱਕੀ ਸਦੀਐ ਫਿੱਕੇ ਫਿੱਕੀ ਸੋਏ। ਫਿੱਕਾ ਬੋਲਣ ਵਾਲਾ, ਰੁੱਖਾ ਬੋਲਣ ਵਾਲਾ ਲੋਕਾਂ ਵਿੱਚ ਰੁੱਖਾ ਮਸ਼ਹੂਰ ਹੋ ਜਾਂਦਾ ਹੈ ਅਤੇ ਲੋਕ ਵੀ ਉਸ ਨੂੰ ਰੁੱਖੇ ਬਚਨਾਂ ਨਾਲ ਹੀ ਯਾਦ ਕਰਦੇ ਨੇ। ਮਹਾਰਾਜ ਅੱਗੇ ਕਹਿੰਦੇ ਨੇ, ਫਿੱਕਾ ਦਰਗਹਿ ਸੱਟੀਐ ਮੂੰਹ ਥੁੱਕਾ ਫਿੱਕੇ ਪਾਈ। ਰੁੱਖਾ ਮਨੁੱਖ ਪ੍ਰਭੂ ਦੀ ਦਰਗਾਹ ਤੋਂ ਰੱਦਿਆ ਜਾਂਦਾ ਹੈ ਅਤੇ ਉਸ ਦੇ ਮੂੰਹ ਉੱਤੇ ਥੁੱਕਾਂ ਪੈਂਦੀਆਂ ਨੇ, ਭਾਵ ਫਿਟਕਾਰਾਂ ਪੈਂਦੀਆਂ ਨੇ। ਫਿੱਕਾ ਮੂਰਖ ਆਖੀਐ ਭਾਣਾ ਲਹੈ ਸਜਾਈ। ਪ੍ਰੇਮਹੀਨ ਰੁੱਖੇ ਮਨੁੱਖ ਨੂੰ ਮੂਰਖ ਆਖਣਾ ਚਾਹੀਦਾ ਹੈ। ਪ੍ਰੇਮ ਤੋਂ ਸੱਖਣੇ ਨੂੰ ਜੁੱਤੀਆਂ ਦੀ ਮਾਰ ਪੈਂਦੀ ਹੈ, ਭਾਵ ਹਰ ਥਾਂ ਉਸ ਦੀ ਸਦਾ ਬੜੀ ਬੇਇੱਜ਼ਤੀ ਹੁੰਦੀ ਹੈ। ਸੋ ਸਾਧ ਸੰਗਤ ਜੀ, ਸਦਾ ਚੇਤੇ ਰੱਖਣਾ, ਕਦੇ ਵੀ ਕਿਸੇ ਨੂੰ ਫਿੱਕਾ ਬਚਨ ਨਹੀਂ ਬੋਲਣਾ, ਕਿਉਂਕਿ ਮਹਾਰਾਜ ਨੇ ਫਿੱਕਾ ਬੋਲਣ ਵਾਲਿਆਂ ਤੇ ਇਹ ਸ਼ਬਦ ਉਚਾਰਿਆ। ਇਸ ਸ਼ਬਦ ਨੂੰ ਚੇਤੇ ਰੱਖਣਾ ਸਦਾ। ਮਹਾਰਾਜ ਕਹਿੰਦੇ ਨੇ, ਜਿਹੜੇ ਲੋਕ ਫਿੱਕਾ ਬੋਲਦੇ ਨੇ ਉਹਨਾਂ ਦੇ ਮੂੰਹ ਤੇ ਫੇਰ ਥੁੱਕਾਂ ਪੈਂਦੀਆਂ ਨੇ।
ਤੇ ਵੇਖੋ ਸਾਧ ਸੰਗਤ ਜੀ, ਕਿਵੇਂ ਉਹਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਫਿੱਕਾ ਬੋਲਿਆ ਸੀ ਤੇ ਅੰਤਲੇ ਸਮੇਂ ਉਹਦੀ ਸੁਰਤ ਬਲਦਾਂ ਵਿੱਚ ਰਹਿਣ ਕਰਕੇ ਉਹਨੂੰ ਅਗਲੇ ਜਨਮ ਫਿਰ ਬਲਦ ਦਾ ਮਿਲਿਆ, ਫਿਰ ਕੁੱਤੇ ਦਾ ਮਿਲਿਆ, ਫਿਰ ਕੀੜੇ ਦਾ ਮਿਲਿਆ। ਪਰ ਧੰਨ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਤਾਂ ਵੀ ਗੁਰੂ ਸਾਹਿਬ ਜੀ ਨੇ ਉਸ ਨੂੰ ਮੁਕਤ ਕਰ ਦਿੱਤਾ। ਕਿਉਂ? ਕਿਉਂਕਿ ਗੁਰੂ ਪਾਤਸ਼ਾਹ ਜੀ ਚਾਹੁੰਦੇ ਸਨ। ਸਾਡੇ ਬੁਰੇ ਤੋਂ ਬੁਰੇ ਕਰਮ ਵੀ ਬਦਲ ਸਕਦੇ ਨੇ ਜੇ ਗੁਰੂ ਸਾਹਿਬ ਜੀ ਸਾਨੂੰ ਤਾਰਨਾ ਚਾਹਣ। ਜੇ ਅਸੀਂ ਗੁਰੂ ਸਾਹਿਬ ਜੀ ਦੀ ਖੁਸ਼ੀ ਲੈ ਲਈਏ ਤਾਂ ਸਾਧ ਸੰਗਤ ਜੀ, ਸਾਡੇ ਸਾਰੇ ਦੁੱਖ, ਕਲੇਸ਼, ਪਾਪ, ਬੁਰੇ ਕਰਮ ਕੱਟੇ ਜਾ ਸਕਦੇ ਨੇ। ਤੇ ਖੁਸ਼ ਕਰਨ ਦਾ ਤਰੀਕਾ ਕੀ ਹੈ? ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੇ ਬਚਨ ਮੰਨ ਕੇ। ਜੇ ਅਸੀਂ ਗੁਰੂ ਸਾਹਿਬ ਜੀ ਦੇ ਬਚਨ ਮੰਨਾਂਗੇ ਤਾਂ ਗੁਰੂ ਪਾਤਸ਼ਾਹ ਜੀ ਪ੍ਰਸੰਨ ਹੁੰਦੇ ਨੇ। ਹੁਣ ਗੁਰੂ ਪਾਤਸ਼ਾਹ ਜੀ ਦਾ ਕੀ ਬਚਨ ਹੈ? ਮਹਾਰਾਜ ਕਹਿੰਦੇ ਨੇ, ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਅੰਮ੍ਰਿਤ ਵੇਲੇ ਉੱਠੋ, ਨਾਮ ਜਪੋ, ਬੰਦਗੀ ਕਰੋ, ਹਰ ਵਕਤ ਪਰਮੇਸ਼ਰ ਨੂੰ ਚੇਤੇ ਰੱਖੋ। ਸਾਧ ਸੰਗਤ ਜੀ, ਅਸੀਂ ਔਖੇ ਤੋਂ ਔਖਾ ਕੰਮ ਵੀ ਕਰ ਲਾਂਗੇ, ਜੋ ਮਰਜ਼ੀ ਕਰਾ ਲਓ ਸਾਡੇ ਤੋਂ, ਪਰ ਸਾਨੂੰ ਇਹ ਨਾਮ ਜਪਣਾ ਸਭ ਤੋਂ ਔਖਾ ਲੱਗਦਾ ਹੈ। ਇਹ ਕੰਮ ਨਹੀਂ ਸਾਡੇ ਕੋਲੋਂ ਹੁੰਦਾ। ਪਰ ਮਹਾਰਾਜ ਦੇ ਬਚਨਾਂ ਅਨੁਸਾਰ ਤਾਂ ਸਾਡਾ ਮੂਲ ਕੰਮ ਤਾਂ ਨਾਮ ਜਪਣਾ ਹੀ ਹੈ। ਇਹ ਜੀਵਨ ਸਾਨੂੰ ਨਾਮ ਜਪਣ ਵਾਸਤੇ ਹੀ ਮਿਲਿਆ ਹੈ, ਪਰਮੇਸ਼ਰ ਦੀ ਉਸਤਤ ਕਰਨ ਵਾਸਤੇ, ਪਰਮੇਸ਼ਰ ਦੀ ਭਗਤੀ ਕਰਨ ਵਾਸਤੇ। ਇਹ ਸੰਸਾਰੀ ਕੰਮ ਜਿੰਨੇ ਵੀ ਨੇ, ਇਹ ਸਾਰੇ ਦੂਸਰੇ ਨੰਬਰ ਤੇ ਆਉਂਦੇ ਨੇ। ਪਹਿਲਾ ਕੰਮ ਪਰਮੇਸ਼ਰ ਦਾ ਨਾਮ ਜਪਣਾ ਹੈ। ਤੇ ਸਾਧ ਸੰਗਤ ਜੀ, ਜੇ ਚਾਹੁੰਦੇ ਹੋ ਵੀ ਪਰਮੇਸ਼ਰ ਦਾ ਨਾਮ ਜਪਿਆ ਹੋਇਆ ਥਾਈਂ ਪਏ ਪ੍ਰਵਾਨ ਹੋ ਜੇ, ਤਾਂ ਕੁਝ ਗੱਲਾਂ ਸਦਾ ਚੇਤੇ ਰੱਖਿਓ। ਕਦੇ ਵੀ ਕਿਸੇ ਨੂੰ ਫਿੱਕਾ ਨਹੀਂ ਬੋਲਣਾ, ਕਦੇ ਵੀ ਹੰਕਾਰ ਨਾ ਕਰਨਾ, ਕ੍ਰੋਧ ਤੋਂ, ਈਰਖਾ, ਦਵੈਸ਼, ਨਿੰਦਾ, ਚੁਗਲੀ, ਇਹਨਾਂ ਭੈੜੀਆਂ ਚੀਜ਼ਾਂ ਤੋਂ ਦੂਰ ਰਹਿਣਾ। ਹੁਣ ਸਾਧ ਸੰਗਤ ਜੀ, ਅਸਲ ਵਿੱਚ ਤੁਸੀਂ ਇਹ ਜਦੋਂ ਸਾਖੀ ਸੁਣੋਗੇ ਤਾਂ ਸਾਨੂੰ ਸਮਝ ਲੱਗੂਗਾ ਵੀ ਕਿਵੇਂ ਗੁਰੂ ਮਹਾਰਾਜ ਬੰਦੇ ਨੂੰ ਇਸ ਸੰਸਾਰ ਵਿੱਚੋਂ ਤਾਂ ਤਾਰਨਾ ਚਾਹੁੰਦੇ ਨੇ, ਪਰ ਬੰਦਾ ਹੰਕਾਰ ਵਸ ਹੋ ਕੇ ਬੰਦੇ ਦੇ ਮਨ ਤੇ ਹਉਮੈ ਦਾ ਜਦੋਂ ਪਰਦਾ ਪੈ ਜਾਂਦਾ ਹੈ, ਫਿਰ ਉਹ ਗੁਰੂ ਸਾਹਿਬ ਜੀ ਦੀ ਗੱਲ ਨੂੰ ਸੁਣ ਨਹੀਂ ਪਾਉਂਦਾ। ਬੰਦਾ ਆਪਣੀ ਸਾਰੀ ਜ਼ਿੰਦਗੀ ਆਪਣੀ ਮੱਤ ਅਨੁਸਾਰ ਬਤੀਤ ਕਰਦਾ ਹੈ, ਪਰ ਗੁਰਮਤਿ ਨੂੰ ਧਾਰਦਾ ਨਹੀਂ। ਗੁਰੂ ਮਹਾਰਾਜ ਤਾਂ ਹਰ ਕਿਸੇ ਨੂੰ ਮੁਕਤ ਕਰਨਾ ਚਾਹੁੰਦੇ ਨੇ, ਪਰ ਇਹਦੇ ਵਾਸਤੇ ਸਾਨੂੰ ਗੁਰੂ ਸਾਹਿਬ ਜੀ ਦੇ ਹੁਕਮ ਮੰਨਣੇ ਪੈਣਗੇ, ਤਾਂ ਹੀ ਅਸੀਂ ਗੁਰੂ ਸਾਹਿਬ ਜੀ ਦੀ ਖੁਸ਼ੀਆਂ ਵੀ ਲੈ ਸਕਦੇ ਹਾਂ ਤੇ ਇਸ ਸੰਸਾਰ ਵਿੱਚੋਂ ਮੁਕਤ ਵੀ ਹੋ ਜਾਵਾਂਗੇ।
ਹੁਣ ਸਾਧ ਸੰਗਤ ਜੀ, ਜੇ ਕੋਈ ਪੁੱਛੇ ਵੀ ਗੁਰੂ ਸਾਹਿਬ ਜੀ ਸਭ ਤੋਂ ਵੱਧ ਪ੍ਰਸੰਨ ਕਦੋਂ ਹੁੰਦੇ ਨੇ ਤੇ ਗੁਰੂ ਪਾਤਸ਼ਾਹ ਜੀ ਨੂੰ ਕੀ ਭੇਟਾ ਕਰੀਏ ਜਿਹਦੇ ਨਾਲ ਗੁਰੂ ਪਾਤਸ਼ਾਹ ਜੀ ਪ੍ਰਸੰਨ ਹੋ ਜਾਣ, ਤਾਂ ਗੁਰੂ ਸਾਹਿਬ ਜੀ ਫਰਮਾਨ ਕਰਦੇ ਨੇ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਮਹਾਰਾਜ ਕਹਿੰਦੇ ਨੇ, ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਜਪਦਾ ਹੈ, ਮਹਾਰਾਜ ਕਹਿੰਦੇ ਨੇ ਇਹ ਪਰਮਾਤਮਾ ਦੇ ਦਰਬਾਰ ਵਿੱਚ ਸਭ ਤੋਂ ਵੱਡੀ ਭੇਟਾ ਹੈ। ਗੁਰਬਾਣੀ ਵਿੱਚ ਫਰਮਾਨ ਆਂਦਾ ਹੈ, ਆਖੈ ਮੰਗੈ ਦੇ ਦੇ ਦਾਤ ਕਰੇ ਦਾਤਾਰ। ਅਸੀਂ ਜੀਵ ਉਸ ਪਾਸੋਂ ਦਾਤਾਂ ਮੰਗਦੇ ਹਾਂ ਤੇ ਆਖਦੇ ਹਾਂ, ਹੇ ਹਰੀ ਸਾਨੂੰ ਦਾਤਾਂ ਦੇ, ਤੇ ਉਹ ਦਾਤਾਰ ਪਰਮਾਤਮਾ ਸਾਨੂੰ ਬਖਸ਼ਿਸ਼ਾਂ ਕਰਦਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਅੱਗੇ ਕਹਿੰਦੇ ਨੇ, ਫੇਰ ਕੀ ਅੱਗੇ ਰਖੀਐ ਜਿਤ ਦਿਸੈ ਦਰਬਾਰ। ਜੇ ਸਾਰੀਆਂ ਦਾਤਾਂ ਉਹ ਪਰਮਾਤਮਾ ਆਪ ਬਖਸ਼ ਰਿਹਾ ਹੈ, ਤਾਂ ਫੇਰ ਅਸੀਂ ਕਿਹੜੀ ਭੇਟਾ ਉਸ ਅਕਾਲ ਪੁਰਖ ਪਰਮਾਤਮਾ ਦੇ ਅੱਗੇ ਰੱਖੀਏ ਜਿਸ ਸਦਕਾ ਸਾਨੂੰ ਉਸ ਦਾ ਦਰਬਾਰ ਦਿਸ ਜੇ। ਮਹਾਰਾਜ ਅੱਗੇ ਫਰਮਾਉਂਦੇ ਨੇ, ਮੂੰਹ ਕੀ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਅਸੀਂ ਮੂੰਹੋਂ ਕਿਹੜਾ ਬਚਨ ਬੋਲੀਏ ਜਿਸ ਨੂੰ ਸੁਣ ਕੇ ਉਹ ਹਰੀ ਸਾਨੂੰ ਪਿਆਰ ਕਰੇ। ਤਾਂ ਪਾਤਸ਼ਾਹ ਜੀ ਅੰਤ ਵਿੱਚ ਕਹਿੰਦੇ ਨੇ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਪੂਰਨ ਖੜਾਓ ਦੇ ਸਮੇਂ ਵਿੱਚ, ਭਾਵ ਪ੍ਰਭਾਤ ਵੇਲੇ, ਅੰਮ੍ਰਿਤ ਵੇਲੇ ਜੇ ਅਸੀਂ ਪਰਮਾਤਮਾ ਦਾ ਨਾਮ ਜਪਾਂਗੇ ਤਾਂ ਇਹ ਪਰਮਾਤਮਾ ਦੇ ਦਰਬਾਰ ਵਿੱਚ ਸਭ ਤੋਂ ਵੱਡੀ ਭੇਟਾ ਹੋਏਗੀ ਤੇ ਪਰਮਾਤਮਾ ਸਭ ਤੋਂ ਵੱਧ ਉਸੇ ਮਨੁੱਖ ਤੇ ਪ੍ਰਸੰਨ ਹੋਏਗਾ ਜੋ ਅੰਮ੍ਰਿਤ ਵੇਲੇ ਉੱਠ ਕੇ ਉਸ ਪਰਮਾਤਮਾ ਦਾ ਨਾਮ ਜਪਦਾ ਹੈ।